ਅੰਮ੍ਰਿਤਪਾਲ ਨੇ ਕਾਂਡ ਨਹੀਂ ਕੀਤਾ, ਆਹ ਹੁੰਦਾ ਕਾਂਡ ਜੋ ਰਾਤੀ ਕਾਂਡ ਕੀਤਾ ਐਸਐਚਓ ਦਾ। ਆਮ ਆਦਮੀ ਪਾਰਟੀ ਦੇ ਸਰਪੰਚ ਨੇ ਗੁੰਡਾਗਰਦੀ ਕਰਦੇ ਹੋਏ ਇੱਕ ਐਸਐਚਓ ਦੇ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਦੂਸਰਾ ਏਐਸਆਈ ਜਿਹੜਾ ਕਿ ਜਿਹਦੀ ਬਾਂਹ ਤੋੜ ਦਿੱਤੀ। ਆਮ ਆਦਮੀ ਪਾਰਟੀ ਦੀ ਗੁੰਡਾਗਰਦੀ, ਆਮ ਆਦਮੀ ਪਾਰਟੀ ਦਾ ਸਰਪੰਚ ਖ- ਤਮਾਸ਼ਾ ਕੌਣ ਵੇਖ ਰਿਹਾ? ਡੀਐਸਪੀ, ਐਸਐਚਓ ਤੇ ਪੁਲਿਸ ਪਾਰਟੀ ਤਮਾਸ਼ਾ ਵੇਖ ਰਹੀ ਆ। ਆਮ ਆਦਮੀ ਪਾਰਟੀ ਦੇ ਸਰਪੰਚ ਨੇ ਐਸਐਚਓ ਤੋਂ ਉਹਦਾ ਰਿਵਾਲਵਰ ਖੋਹ ਕੇ ਉਹਦੇ ਹੀ ਗੋਲੀਆਂ ਜਿਹੜੀਆਂ ਮਾਰ ਦਿੱਤੀਆਂ, ਭੁੰਨ ਦਿੱਤਾ। ਇਹ ਹੁੰਦਾਗਾ ਕਾਂਡ, ਇਹਨੂੰ ਕਹਿੰਦੇ ਆ ਕਾਂਡ। ਅਜਨਾਲਾ ਕਾਂਡ ਨਹੀਂ, ਇਹ ਆ ਗੋਬਿੰਦ ਜਿਹੜਾ ਕਾਂਡ ਜਿਹੜਾ ਵਾਪਰਿਆਗਾ ਤਰਨ ਤਾਰਨ ਦੇ ਵਿੱਚ, ਕੋਟ ਮੁਹੰਮਦ ਖਾਨ ਦੇ ਵਿੱਚ ਜੋ ਕੁਝ ਹੋਇਆ ਉਹ ਤੁਹਾਨੂੰ ਸੁਣਾਉਣੇ ਆ। ਤੁਸੀਂ ਅੱਗੇ ਖਬਰ ਨੂੰ ਪੂਰੀ ਨੂੰ ਵੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਿਹੜੇ ਲੋਕ ਕਹਿ ਰਹੇ ਸੀ ਅਜਨਾਲਾ ਕਾਂਡ ਆ, ਉਹਨਾਂ ਲੋਕਾਂ ਨੂੰ ਮੈਂ ਪੁੱਛਣਾ ਚਾਹਣਾ, ਉਹ ਕਾਂਡ ਨਹੀਂ ਹੁੰਦੇ, ਆਹ ਕਾਂਡ ਆ ਜੋ ਆਮ ਆਦਮੀ ਪਾਰਟੀ ਦੇ ਸਰਪੰਚ ਚਰਨਜੀਤ ਸਿੰਘ ਨੇ ਇੱਕ ਐਡੀਸ਼ਨਲ ਐਸਐਚਓ ਨੂੰ ਜਿਹੜਾ ਉਹਦੇ ਗੋਲੀਆਂ ਮਾਰ ਕੇ, ਉਹਦਾ ਰਿਵਾਲਵਰ ਖੋਹ ਕੇ ਉਹਦੇ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੇ ਨਾਲ ਇੱਕ ਏਐਸਆਈ ਨੂੰ ਕੁੱਟ-ਕੁੱਟ ਕੇ ਉਹਦੀ ਬਾਂਹ ਤੋੜ ਦਿੱਤੀ। ਇਹ ਹੁੰਦਾ ਕਾਂਡ। ਤੇ ਹੁਣ ਮੈਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹਣਾ ਕਿ ਜਿਹੜਾ ਨਿੱਕਾ ਮੋਟਾ ਕੋਈ ਗੈਂਗਸਟਰ ਹੁੰਦਾ ਜਾਂ ਆਮ ਕਿਸੇ ਨੂੰ ਫੜ ਕੇ ਤੁਸੀਂ ਕਿਸੇ ਪੈਰ ਵਿੱਚ ਗੋਲੀ ਮਾਰਦੇ ਹੋ, ਕਿਤੇ ਛਾਤੀ ਵਿੱਚ ਗੋਲੀ ਮਾਰਦੇ ਹੋ, ਐਨਕਾਊਂਟਰ ਕਰ ਦਿੰਦੇ ਹੋ, ਤੇ ਭਾਈ ਸਰਪੰਚ ਦਾ ਐਨਕਾਊਂਟਰ ਕੌਣ ਕਰੂਗਾ? ਦੱਸੋ ਕਿ ਸਰਪੰਚ ਦਾ ਐਨਕਾਊਂਟਰ ਕੌਣ ਕਰੂਗਾ? ਹੁਣ ਸਰੇਆਮ ਡੀਐਸਪੀ ਤੇ ਉੱਤੇ ਐਸਐਚਓ ਵੇਖਦੇ ਰਹੇ ਤੇ ਆਮ ਕੋਈ ਮਾਰ ਕੇ ਭੱਜ ਜੇ ਪੁਲਿਸ ਵਾਲੇ ਦੇ ਤੇ ਉਹਦਾ ਝੱਟ ਐਨਕਾਊਂਟਰ ਕਰ ਦਿੰਦੇ ਆ, ਤੇ ਉਹਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਉਹ ਆਪ ਦਾ ਹੈਗਾ, ਉਹ ਆਮ ਆਦਮੀ ਪਾਰਟੀ ਦਾ ਸਰਪੰਚ ਆ, ਉਹਦੇ ਉੱਤੇ ਹੱਥ ਆ ਜਿਹੜਾ ਮਿਹਰ ਆ ਐਮਐਲਏ ਮੰਤਰੀਆਂ ਦਾ, ਇਸ ਕਰਕੇ ਉਹਨੂੰ ਹੱਥ ਨਹੀਂ ਲੱਗਿਆ। ਇੱਕ ਕਿਸੇ ਮਾਂ ਦਾ ਪੁੱਤ ਆ, ਆਪਸ ਦੇ ਵਿੱਚ ਰੰਜਿਸ਼ਬਾਜ਼ੀ ਸੀ, ਪਿੰਡਾਂ ਦੇ ਵਿੱਚ ਹੁੰਦੀ ਆ, ਪਰ ਇੱਕ ਉਸੇ ਐਸਐਚਓ ਦਾ ਤੇ ਜਿਹੜਾ ਕਿ ਰਿਵਾਲਵਰ ਖੋਹ ਕੇ ਉਹਦੇ ਹੀ ਗੋਲੀਆਂ ਮਾਰ ਦਿੱਤੀਆਂ। ਬਹੁਤ ਹੀ ਮੰਦਭਾਗਾ, ਦਿਲ ਨੂੰ ਝੰਜੋੜਨ ਵਾਲੀ ਖਬਰ ਆ। ਬੇਸ਼ੱਕ ਇਹ ਰਾਤੀ ਵਾਪਰੀ ਆ, ਪਰ ਅਸੀਂ ਇਸ ਦੇ ਉੱਤੇ ਵੇਖ ਰਹੇ ਸੀ ਕਿ ਕੀ ਕੀ ਲੋਕ ਆ, ਕੀ ਕੀ ਆਪਣੀਆਂ ਖਬਰਾਂ ਨਸ਼ਰ ਕਰਦੇ ਆ, ਕੀ ਕੀ ਬੋਲਦੇ ਆ, ਪਰ ਅਸੀਂ ਜੋ ਬੋਲਣਾ ਉਹ ਸੱਚ ਬੋਲਣਾ, ਬੇਸ਼ੱਕ ਕਿਸੇ ਦੇ ਗਿੱਟੇ ਲੱਗੇ, ਗੋਡੇ ਲੱਗੇ। ਇਹ ਐਡੀ ਗੁੰਡਾਗਰਦੀ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਪੰਚਾਂ ਜਾਂ ਵਰਕਰਾਂ ਦੇ ਵਿੱਚ ਵੱਧ ਗਈ ਕਿ ਹੁਣ ਵਰਦਾ ਵਰਦੀ ਧਾਰੀ ਥਾਣੇਦਾਰਾਂ ਨੂੰ ਜਿਹੜੀ ਗੋਲੀਆਂ ਵੱਜਣ ਲੱਗ ਪਈਆਂ ਤੇ ਉਹ ਕੁੱਟ-ਕੁੱਟ ਕੇ ਏਐਸਆਈ ਜਸਵੀਰ ਸਿੰਘ ਆ, ਉਹਦੀ ਬਾਂਹ ਤੋੜ ਦਿੱਤੀ। ਜਿਹੜਾ ਐਡੀਸ਼ਨਲ ਐਸਐਚਓ ਆ ਉਹ ਆਪਣਾ ਨਾਮ ਆ ਚਰਨਜੀਤ ਚਰਨਜੀਤ ਸਿੰਘ, ਮਾਫ ਕਰਨਾ, ਚਰਨਜੀਤ ਸਿੰਘ ਨੂੰ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ। ਕਿਹਨੇ ਕਰ ਦਿੱਤੀ? ਕੁਲਦੀਪ ਸਿੰਘ ਸਰਪੰਚ ਆ। ਇਹ ਹੈਗਾ ਗਾ ਤਰਨ ਤਾਰਨ ਦੇ ਵਿਖੇ ਜਿਹੜਾ ਇਹ ਕੋਈ ਮਸਲਾ ਚੱਲ ਰਿਹਾ ਸੀ ਆਪਸ ਦੇ ਵਿੱਚ ਚਰਨਜੀਤ ਸਿੰਘ ਦੇ ਸਰਪੰਚ ਦੇ ਮੁੰਡੇ ਦਾ ਤੇ ਦੂਜੀ ਧਿਰ ਦੇ ਨਾਲ, ਕਾਫੀ ਦਸ ਦਿਨਾਂ ਤੋਂ ਜਿਹੜਾ ਮਸਲਾ ਚੱਲ ਰਿਹਾ ਸੀ। ਪਰ ਇਸ ਮਸਲੇ ਨੂੰ ਸੁਲਝਾਉਣ ਦੇ ਲਈ ਰਾਤ ਕਰੀਬ ਅੱਠ ਸਾਢੇ ਅੱਠ ਵਜੇ ਦੇ ਕਰੀਬ ਉੱਥੇ ਜਿਹੜੀ ਪੁਲਿਸ ਪਾਰਟੀ ਸਮੇਤ ਐਡੀਸ਼ਨਲ ਐਸਐਚਓ ਪਹੁੰਚਿਆਗਾ ਤੇ ਚਰਨਜੀਤ ਸਿੰਘ ਦਾ ਰਿਵਾਲਵਰ ਖੋਹ ਕੇ, ਦੱਸਿਆ ਜਾ ਰਿਹਾ ਕਿ ਸਰਪੰਚ ਨੇ ਕਰੀਬ ਪੌਣੇ ਦਸ ਵਜੇ ਉਹਦਾ ਰਿਵਾਲਵਰ ਖੋਹ ਕੇ ਉਹਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ। ਤੇ ਉੱਥੇ ਦੱਸਿਆ ਜਾ ਰਿਹਾ ਡੀਐਸਪੀ ਤੇ ਐਸਐਚਓ ਜਿਹੜਾ ਉੱਥੇ ਮੌਜੂਦ ਸੀ, ਤਮਾਸ਼ਾ ਵੇਖਦੇ ਰਹੇ ਤੇ ਬੰਦੇ ਜਿਹੜੇ ਸਰੇਆਮ ਗੋਲੀਆਂ ਮਾਰ ਕੇ ਜਿਹੜਾ ਉਹਦਾ ਕਤਲ ਕਰ ਗਏ ਤੇ ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਕੀਤਾ ਗਿਆ, ਇਹ ਵੱਡਾ ਸਵਾਲ ਆ। ਤੇ ਬੇਸ਼ੱਕ ਅੱਜ ਵੀਹ ਜਣਿਆਂ ਤੇ ਦੱਸਿਆ ਜਾ ਰਿਹਾ ਕਿ ਪਰਚਾ ਦਰਜ ਕਰ ਲਿਆ। ਦੂਸਰੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਕਰੋੜ ਰੁਪਈਆ ਦਿੱਤਾ ਜਾਊਗਾ ਉਸ ਪਰਿਵਾਰ ਨੂੰ। ਹੁਣ ਕਰੋੜ ਦੇ ਦਿਓ ਚਾਹੇ ਦੋ ਕਰੋੜ ਦੇ ਦਿਓ, ਇਹਦੇ ਨਾਲ ਮਸਲਾ ਹੱਲ ਨਹੀਂ ਹੋਣਾ। ਤੇ ਗੱਲ ਕਰ ਤੁਹਾਡੇ ਅੰਦਰ ਜਿਹੜਾ ਕਿ ਤੁਹਾਡੀ ਸਰਕਾਰ ਬਣੀ ਆ, ਕਰੀਬ ਸੋਲਾਂ ਸਤਾਰਾਂ ਬੰਬ ਬਲਾਸਟ ਹੋ ਗਏ ਨੇ ਪੰਜਾਬ ਦੇ ਵਿੱਚ, ਕਾਨੂੰਨ ਵਿਵਸਥਾ ਕਿੱਥੇ ਆ? ਆਪਣੇ ਆਪ ਨੂੰ ਪੰਜਾਬ ਦੇ ਹਿਤੈਸ਼ੀ ਕਹਾਉਣ ਵਾਲਿਓ, ਤਰਨ ਤਾਰਨ ਦੇ ਵਿੱਚ ਜਿਹੜੇ ਇਹ ਘਟਨਾ ਵਾਪਰੀ ਆ ਤੇ ਡੀਐਸਪੀ ਮੌਜੂਦ ਖੜਾ ਸੀ ਕੋਲ। ਖਡੂਰ ਸਾਹਿਬ ਦੀ ਘਟਨਾ ਗੀ, ਕੋਟ ਮੁਹੰਮਦ ਖਾਂ ਪਿੰਡ ਦਾ ਜਿਹੜਾ ਸਰਪੰਚ ਦੱਸਿਆ ਜਾ ਰਿਹਾ ਕੁਲਦੀਪ ਸਿੰਘ ਦੀ ਗੁੰਡਾਗਰਦੀ ਸਾਹਮਣੇ ਨਿਕਲ ਕੇ ਆਈ ਆ ਕਿ ਸਰੇਆਮ ਇੱਕ ਵਰਦੀਧਾਰੀ ਐਡੀਸ਼ਨਲ ਐਸਐਚਓ ਨੂੰ ਜਿਹੜਾ ਕਿ ਇਸ ਭੂਤਰੇ ਹੋਏ ਸਰਪੰਚ ਨੇ ਜਿਹੜਾ ਗੋਲੀਆਂ ਦੇ ਨਾਲ ਉਡਾ ਦਿੱਤਾ, ਗੋਲੀਆਂ ਦੇ ਨਾਲ ਭੁੰਨ ਦਿੱਤਾ। ਆਖਰ ਕੀ ਇਹਦੀ ਦੱਸੋ ਕੀ ਦੁਸ਼ਮਣੀ ਸੀ ਐਸਐਚਓ ਨਾਲ, ਕਾਹਦੀ ਦੁਸ਼ਮਣੀ ਸੀ? ਇੱਕ ਉਹ ਮਾਂ ਦਾ ਜਾਇਆ ਰਾਤ ਨੂੰ ਗਿਆ ਆਪਣੀ ਡਿਊਟੀ ਕਰਦਾ ਹੋਇਆ ਤੇ ਡਿਊਟੀ ਦੇਖ ਲਓ ਹੁਣ ਕਰਾ ਲਓ, ਦੱਸੋ ਬੰਦਾ ਕੀ ਕਰੂਗਾ? ਹੁਣ ਇੱਥੇ ਪੁਲਿਸ ਸੇਫ ਨਹੀਂ। ਮੈਂ ਪਹਿਲਾਂ ਕਹਿਣਾ ਕਿ ਗੈਂਗਸਟਰਾਂ ਨੂੰ ਝੱਟ ਗੋਲੀਆਂ ਮਾਰ ਕੇ ਪੈਰ ਦੇ ਵਿੱਚ ਗੋਲੀ ਮਾਰੀ ਜਾਂਦੀ ਹੈ, ਲੱਤ ਦੇ ਵਿੱਚ ਮਾਰੀ ਜਾਂਦੀ ਆ। ਉਹ ਉੱਥੇ ਡੀਐਸਪੀ ਤੇ ਐਸਐਚਓ ਇੱਕ ਹੋਰ ਮੌਜੂਦ ਸੀ ਜਿਹਦੇ ਸਾਰਾ ਕੁਝ ਹੋਇਆਗਾ, ਵਾਪਰਿਆਗਾ ਤੇ ਰਿਵਾਲਵਰ ਖੋਹ ਲਈ, ਐਡੀ ਗੁੰਡਾਗਰਦੀ। ਤੇ ਇਹਦਾ ਮਤਲਬ ਉਹਦੇ ਉੱਤੇ ਕਿਸੇ ਮੰਤਰੀ ਦਾ, ਐਮਐਲਏ ਦਾ ਹੱਥ ਆ ਤੇ ਐਵੇਂ ਨਹੀਂ ਇਹ ਕਾਰੇ ਹੁੰਦੇ ਜਿਹੜੇ। ਤੇ ਜਿਹੜੇ ਅੰਮ੍ਰਿਤਪਾਲ ਨੂੰ ਕੋਸਦੇ ਸੀ ਕਿ ਫਲਾਨਾ ਅਜਨਾਲਾ ਕਾਂਡ ਹੋ ਗਿਆ ਜੀ, ਅਜਨਾਲਾ ਕਾਂਡ ਵਾਪਰ ਗਿਆ, ਅੰਮ੍ਰਿਤਪਾਲ ਨੇ ਆਹ ਕਰਤਾ, ਬਾਹ ਕਰਤਾ, ਅੰਮ੍ਰਿਤਪਾਲ ਸਿੰਘ ਨੇ ਭਾਈ ਐਸਐਚਓ ਤਾਂ ਨਹੀਂ ਮਾਰੇ, ਬੰਦੇ ਤਾਂ ਨਹੀਂ ਮਾਰੇ। ਹਾਂ, ਸ਼ਰਮ ਕਰੋ ਹੁਣ ਮਾੜਾ ਮੋਟਾ ਲੋਕੋ ਜਿਹੜੇ ਤੁਸੀਂ ਇਹ ਗੱਲਾਂ ਕਹਿਣ ਵਾਲੇ ਹੋ। ਬੇਸ਼ੱਕ ਹੁਣ ਜਿਹੜਾ ਕਿ ਉੱਥੇ ਡੀਐਸਪੀ ਅਤੁਲ ਸੋਹਣੀ ਆ ਅਤੇ ਜਿਹੜਾ ਹਰਨਵੀਰ ਗਿੱਲ ਆ ਜਿਹੜਾ ਡੀਆਈਜੀ, ਉਹਨੇ ਜਿਹੜਾ ਮਾਮਲਾ ਗਾ ਹੁਣ ਤਾਂ ਜੋ ਮਰਜ਼ੀ ਕਰੀ ਜਾਓ, ਜਾਂਚ ਕਰੀ ਜਾਓ ਮਾਮਲੇ ਦੀ। ਕੀ ਜਾਂਚ ਕਰਨੀ ਜਦੋਂ ਸਾਹਮਣੇ ਅਗਲੇ ਨੇ ਰਿਵਾਲਵਰ ਖੋਹ ਕੇ ਗੋਲੀ ਮਾਰੀ? ਇਹਦੀ ਜਾਂਚ ਦੇ ਪਿੱਛੇ ਹੁਣ ਕੀ ਰਹਿ ਗਿਆ? ਇਹ ਗੁੰਡਾਗਰਦੀ ਜਿਹੜੀ ਕਿ ਨੰਗਾ ਨਾਚ ਹੋਇਆ, ਇੱਟਾਂ ਰੋੜੇ ਚੱਲੇ ਚੱਲੇ ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਪਾਰਟੀ ਪਹੁੰਚੀ ਆ, ਪੁਲਿਸ ਪਾਰਟੀ ਦੇਖੋ ਕਿੱਡੀ ਗੁੰਡਾਗਰਦੀ, ਐਸਐਚਓ ਵਰਦੀ ਨੂੰ ਹੱਥ ਨਹੀਂ ਲੱਗਣ ਦਿੰਦੇ। ਇਹ ਵੱਡੀ ਇਹ ਵੀ ਐਡੀ ਲਾਪਰਵਾਹੀ ਆ ਐਸਐਚਓ ਦੀ ਕਿ ਉਹਦਾ ਰਿਵਾਲਵਰ ਖੋਹ ਲਿਆ ਧੱਕੇ ਦੇ ਨਾਲ। ਖਬਰਾਂ ਕਿੰਨੇ ਕੁ ਗੁੰਡੇ ਹੋਣਗੇ, ਪਰ ਇਹ ਵੀ ਨਹੀਂ, ਪਰ ਪੁਲਿਸ ਪਾਰਟੀ ਸਮੇਤ ਗਿਆ ਸੀ। ਕਿ ਪੁਲਿਸ ਪਾਰਟੀ ਕੋਲੇ ਹਥਿਆਰ ਸੀ ਕਿ ਬਿਨਾਂ ਨਿਹੱਥੇ ਪੁਲਿਸ ਵਾਲੇ ਵਾਗੇ, ਜਾਂ ਫਿਰ ਉਹ ਸਰਪੰਚ ਕੋਲੇ ਹਥਿਆਰ ਸੀ? ਹਥਿਆਰ ਤੁਹਾਡੇ ਕੋਲੇ ਹੋਣਾ, ਤੁਸੀਂ ਕੋਈ ਰਿਵਾਲਵਰ ਜਾਂ ਕਿਸੇ ਗੋਲੀ ਦਾ ਉਹ ਉੱਪਰ ਫਾਇਰ ਵੀ ਨਾ ਕਰ ਸਕੋ, ਕਿੱਡੀ ਸ਼ਰਮ ਵਾਲੀ ਗੱਲ ਆ ਪੁਲਿਸ ਦੇ ਵਾਸਤੇ ਇਹ। ਆਪਣਾ ਬੰਦਾ ਮਰਵਾ ਕੇ ਤੁਸੀਂ ਘਰ ਨੂੰ ਆ ਗਏ, ਵਾਪਸ ਆ ਗਏ। ਤੁਸੀਂ ਇਹ ਤਮਾਸ਼ਾ ਸਭ ਕੁਝ ਦੇਖਦੇ ਰਹੇ ਉੱਥੇ ਦੂਜੇ ਪੁਲਿਸ ਵਾਲਿਆਂ ਨੂੰ ਕਿ ਤੁਹਾਡਾ ਸਾਥੀ ਨੂੰ ਕੋਈ ਕੋਹ ਕੋਹ ਕੇ ਮਾਰੇ ਤੇ ਤੁਸੀਂ ਉਹ ਤਮਾਸ਼ਾ ਵੇਖੀ ਜਾ ਰਹੇ ਹੋ। ਮੈਂ ਨਹੀਂ ਕਹਿੰਦਾ ਕਿ ਕਿਸੇ ਨੂੰ ਬੰਦੇ ਨੂੰ ਬੰਦਾ ਮਾਰ ਦੇਵੇ, ਪਰ ਮਾਰਿਆ ਕੌਣ ਆ? ਅਡੀਸ਼ਨਲ ਐਸਐਚਓ, ਜਿਹਦਾ ਕਸੂਰ ਕੋਈ ਨਹੀਂ। ਆਪਸ ਦੇ ਵਿੱਚ ਕੋਈ ਰੰਜਿਸ਼ਬਾਜ਼ੀ ਹੋਣੀ ਸਰਪੰਚ ਦੀ, ਕੁਲਦੀਪ ਸਿੰਘ ਦੇ ਉਹਦੇ ਮੁੰਡੇ ਦੀ, ਪਰ ਉਹਨਾਂ ਨੂੰ ਟਿਕਾਉਣ ਵਾਸਤੇ, ਉਹਨਾਂ ਨੂੰ ਮਿਟਾਉਣ ਵਾਸਤੇ ਐਸਐਚਓ ਚਰਨਜੀਤ ਸਿੰਘ ਗਏ। ਪਰ ਕੀ ਪਤਾ ਸੀ ਕਿ ਉਹਨਾਂ ਦੀ ਜਿਹੜਾ ਕਾਲ ਆ, ਮੌਤ ਆ, ਉਹ ਸਰਪੰਚ ਐਡਾ ਭੂਤਰਿਆ ਹੋਇਆ ਕਿ ਸਰਪੰਚ ਦੇ ਹੱਥੋਂ ਲਿਖਿਆ ਸੀ। ਇਹ ਕਦੇ ਐਸਐਚਓ ਨੇ ਸੋਚਿਆ ਹੀ ਨਹੀਂ ਹੋਣਾ, ਕਿਉਂਕਿ ਇੱਕ ਅਡੀਸ਼ਨਲ ਐਸਐਚਓ ਚਰਨਜੀਤ ਸਿੰਘ, ਏਐਸ ਜਸਵੀਰ ਸਿੰਘ, ਜਿਹਦੇ ਕਿ ਕੁੱਟ-ਕੁੱਟ ਕੇ ਬਾਂਹ ਤੋੜ ਦਿੱਤੀ ਆ ਤੇ ਉਸ ਦਾ ਜਿਹੜਾ ਤਿੰਨ ਗੋਲੀਆਂ ਕਹਿੰਦੇ ਉਹਦੇ ਤੇ ਦਾਗੀਆਂ ਗਈਆਂ, ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਜਿੱਥੇ ਜਾ ਕੇ ਐਸਐਚਓ ਦੀ ਮੌਤ ਹੋ ਜਾਂਦੀ ਹੈ। ਸਭ ਤੋਂ ਵੱਡਾ ਅੱਜ ਦਾ ਵੱਡਾ ਸਵਾਲ ਆ, ਵੱਡਾ ਅੱਜ ਪੰਜਾਬ ਦੇ ਉੱਤੇ ਕਾਨੂੰਨ ਵਿਵਸਥਾ ਦੇ ਉੱਤੇ ਵੱਡੇ ਸਵਾਲ ਖੜੇ ਹੋ ਗਏ ਨੇ। ਵਿਰੋਧੀਆਂ ਵੱਲੋਂ ਵੀ ਜਿਹੜਾ ਤੰਜ ਕੱਸਣੇ ਵੀ ਜਿਹੜੇ ਜ਼ਰੂਰੀ ਨੇ, ਲਾਜ਼ਮੀ ਆ, ਹਰ ਇੱਕ ਬੰਦਾ ਇਹ ਚਾਹੁੰਦਾ ਹੈਗਾ। ਪਰ ਭਗਵੰਤ ਮਾਨ ਨੇ ਕਹਿ ਦੇਣਾ, ਖਹਿੜਾ ਛੁਡਵਾ ਲੈਣਾ ਜੀ, ਇੱਕ ਕਰੋੜ ਰੁਪਇਆ ਸਹਾਇਤਾ ਦੇ ਦਾਂਗੇ, ਇੱਕ ਕਰੋੜ ਫਲਾਨਾ ਬੈਂਕ ਸਹਾਇਤਾ ਦੇ ਦੂਗੀ, ਮੁਆਵਜ਼ਾ ਦੇ ਦੂਗੀ, ਪਰ ਇਹ ਕਦੋਂ ਤੱਕ ਹੁੰਦਾ ਰਹੇਗਾ? ਜਿਹੜਾ ਕਿ ਪੁਲਿਸ ਦੇ ਉੱਤੇ ਅੱਤਿਆਚਾਰ ਆ, ਜਿਹੜਾ ਹੁਣ ਪੁਲਿਸ ਦੇ ਵਰਦੀ ਉੱਤੇ ਅੱਤਿਆਚਾਰ ਹੋਣ ਲੱਗ ਪਿਆ ਤੇ ਆਮ ਲੋਕ ਕਿੱਥੋਂ ਸੇਫ ਹੋਣਗੇ? ਇਹ ਐਡੀ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਵੱਧ ਗਈ ਕਿ ਜਿਹੜਾ ਕਿ ਇਹ ਹਰ ਇੱਕ ਆਮ ਬੰਦੇ ਨੂੰ ਤਾਂ ਕੀ ਲਈ ਬੈਠੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਇਹਨਾਂ ਦੇ ਪੀਏ ਨਹੀਂ ਮਾਣ, ਐਮਐਲਏਆਂ ਦੇ ਪੀਏ ਨਹੀਂ ਮਾਣ। ਭਾਈ ਪੀਆਂ ਦਾ ਹੱਥ ਜਿਹੜਾ ਕਿ ਉਹ ਐਸਐਚਓ ਡਰਦੇ ਆ ਪੀਆਂ ਤੋਂ, ਐਡੀ ਗੁੰਡਾਗਰਦੀ ਆ। ਐਸਐਚਓ ਪਾਣੀ ਭਰਦੇ ਆ ਇਹਨਾਂ ਦੇ ਪੀਆਂ ਮੂਹਰੇ। ਪੀਏ ਕੌਣ ਨੇ? ਆਮ ਬੰਦੇ ਜਿਹੜੇ ਕੱਲ ਨਸ਼ੇੜੀ ਸੀ, ਜਿਹੜੇ ਗਲੀਆਂ ਵਿੱਚ ਡਿੱਗਦੇ ਫਿਰਦੇ ਸੀ, ਅੱਜ ਉਹਨਾਂ ਨੂੰ ਚੱਕ ਕੇ ਪੀਏ ਲਾ ਲਿਆ।
ਅੱਜ ਉਹ ਪੀਏ ਕੀ ਧਮਕਾ ਰਹੇ ਆ, ਐਸਐਚਓ ਕਹਿੰਦੇ ਸਾਡੇ ਥੱਲੇ ਚੱਲਦੇ ਆ। ਮੈਂ ਤੁਹਾਨੂੰ ਕ- ਕਈ ਦਿਨਾਂ ਦਾ ਕਹਿੰਦਾ ਆਉਂਦਾ- ਆ ਰਿਹਾਗਾ ਕਿ ਪੀਏ ਕਹਿੰਦੇ ਕਿ ਸਾਡੇ ਥੱਲੇ ਚੱਲਦੇ ਆ ਪੁਲਿਸ ਵਾਲੇ, ਪੁਲਿਸ ਥਾਣੇਦਾਰ ਹੋਵੇ ਚਾਹੇ ਕੋਈ ਵੀ ਹੋਵੇ। ਤੇ ਅੱਜ ਉਹ ਨਤੀਜਾ ਸਾਹਮਣੇ ਤੁਹਾਡੇ ਆ ਗਿਆ। ਇਹਦਾ ਮਤਲਬ ਤੇ ਐਸਐਚਓ ਦੇ ਜਿਹੜਾ ਕਿ ਹੱਥ ਪਾਉਣਾ, ਰਿਵਾਲਵਰ ਨੂੰ ਪਾਉਣਾ, ਬਹੁਤ ਵੱਡੀ ਗੱਲ ਹੈ ਇਹ। ਤੇ ਇਸ ਤਰ੍ਹਾਂ ਰਿਵਾਲਵਰ ਖੋਹ ਲੈਣਾ, ਇਹ ਖਾਲਾ ਜੀ ਦਾ ਵਾੜਾ ਨਹੀਂ। ਇਹਦਾ ਮਤਲਬ ਤੇ ਐਸਐਚਓ ਉਸ ਸਮੇਂ ਡਰਿਆ ਹੋਇਆ ਸੀ, ਗੁੰਡਾਗਰਦੀ ਸੀ, ਪਤਾ ਹੋਊ ਨਾ ਉਹਨੂੰ ਕਿ ਇਹਦੀ ਭਾਈ ਗੁੰਡਾਗਰਦੀ ਚੱਲਦੀ ਆ। ਪਰ ਬਾਕੀ ਪੁਲਿਸ ਵਾਲੇ ਕੀ ਕਰਦੇ ਰਹੇ, ਕੀ ਵੇਖਦੇ ਰਹੇ ਕਿ ਆਪਣਾ ਸਾਥੀ ਮਰਵਾ ਕੇ ਘਰੇ ਆ ਗਏ। ਬਾਕੀ ਕਈ ਗੈਂਗਸਟਰ ਦੇਖੇ ਆ, ਗੋਲੀਆਂ ਮਾਰ ਕੇ ਫਰਾਰ ਹੋਇਆ ਸੀ। ਆ ਜੈਪਾਲ ਭੁੱਲਰ ਆ, ਜਾ ਕੇ ਰਾਤੇ ਰਾਤ ਦੂਜੇ ਦਿਨ ਜਾ ਕੇ ਐਨਕਾਊਂਟਰ ਕਰ ਦਿੱਤਾ ਸੀ ਦੋਨੇ ਦੋ ਨੌਜਵਾਨਾਂ ਦਾ। ਤੇ ਤੁਹਾਡੇ ਦਾ ਸਾਹਮਣੇ ਤੁਹਾਡੇ ਸਾਹਮਣੇ ਜਿਹੜਾ ਥਾਣੇਦਾਰ ਨੂੰ ਮਾਰਿਆ ਹੋਵੇ, ਤੁਹਾਡੇ ਕੋਲੇ ਆਸਲਾ ਹੋਵੇ, ਉਹ ਉਥੋਂ ਜਿਹੜਾ ਕਿ ਚਰਨਜੀਤ ਸਰਪੰਚ ਆ ਉੱਥੋਂ ਭੱਜ ਜਾਵੇ, ਭੱਜ ਨਿਕਲ ਜੇ। ਕਿੱਡੀ ਵੱਡੀ ਸ਼ਰਮ ਵਾਲੀ ਗੱਲ ਹੈ ਇਹ। ਪੁਲਿਸ ਤੇ ਵੀ ਵੱਡੇ ਸਵਾਲ ਖੜੇ ਨੇ। ਆਮ ਆਦਮੀ ਪਾਰਟੀ ਤਾਂ ਹੈਗੀ ਹੈਗੇ ਆ, ਪਰ ਪੁਲਿਸ ਮੁਲਾਜ਼ਮਾਂ ਤੇ ਵੀ ਵੱਡੇ ਸਵਾਲ ਨੇ ਕਿ ਤੁਹਾਡੇ ਸਾਥੀ ਨੂੰ ਕੋਈ ਗੋਲੀਆਂ ਮਾਰੇ ਤੇ ਤੁਸੀਂ ਵੇਖੀ ਜਾ ਰਹੇ ਹੋ। ਤੇ ਤੁਹਾਡੇ ਹੁਣ ਤੁਹਾਡੇ ਤੋਂ ਉੱਤੋਂ ਕਿਉਂ ਨਹੀਂ ਭਾਈ ਲੱਤ ਵਿੱਚ ਗੋਲੀ ਵੱਜੀ ਉਹਦੇ, ਕਿਉਂ ਨਹੀਂ ਬੱਖੀ ਵਿੱਚ ਗੋਲੀ ਵੱਜੀ, ਕਿਉਂ ਨਹੀਂ ਉਹਦਾ ਐਨਕਾਊਂਟਰ ਕੀਤਾ ਗਿਆ? ਕਿ ਝੂਠੇ ਮੁਕਾਬਲੇ ਬਣਾਉਣ ਜਾਣਦੇ ਹੋ ਲੋਕਾਂ ਦੇ ਪੁੱਤਾਂ ਦੇ, ਕਿ ਲੋਕਾਂ ਦੇ ਪੁੱਤਾਂ ਬਗਾਨਿਆਂ ਨੂੰ ਮਾਰਨ ਜਾਣਦੇ ਹੋ ਕਿ ਚੁੱਕ ਚੁੱਕ ਕੇ ਤੇ ਤੁਹਾਡੇ ਸਾਹਮਣੇ ਤੁਹਾਡਾ ਅਨੀਸਲਾ ਐਸਐਚਓ ਹੋਵੇ ਤੇ ਉਹਨੂੰ ਗੋਲੀਆਂ ਮਾਰ ਕੇ ਉਹਦਾ ਰਿਵਾਲਵਰ ਖੋਹ ਕੇ ਬੰਦਾ ਮਾਰ ਦੇਵੇ ਤੇ ਤੁਸੀਂ ਮੂਕ ਦਰਸ਼ਕ ਬਣ ਕੇ ਦੇਖੀ ਜਾਓ। ਕਿੱਡੀ ਸ਼ਰਮ ਵਾਲੀ ਗੱਲ ਆ, ਬਹੁਤ ਜਿਹੜੀ ਦਿਲ ਨੂੰ ਝੰਜੋੜਨ ਵਾਲੀ ਗੱਲ ਆ। ਹੁਣ ਕਹਿੰਦੇ ਡੀਜੀ ਡੀਆਈਜੀ ਹਰਨਵੀਰ ਸਿੰਘ ਗਿੱਲ ਆ, ਇਹਦੀ ਜਾਂਚ ਕਰ ਰਹੇ ਆ। ਲੈ ਜ- ਦੱਸੋ ਹੁਣ ਕੀ ਜਾਂਚ ਹੈ ਇਹਦੀ? ਸਾਹਮਣੇ ਤੁਹਾਡੇ ਬੰਦੇ ਨੇ ਖੋ ਖੋ ਕੇ ਰਿਵਾਲਵਰ ਗੋਲੀ ਮਾਰ ਦਿੱਤੀ, ਇਹਦੀ ਜਾਂਚ ਕਰ ਰਹੇ ਆ ਕਹਿੰਦੇ ਅਜੇ। ਐਨੀ ਪਾਸੇ ਹੁਣ ਇਹ ਗੇਮ ਨੂੰ ਪਤਾ ਨਹੀਂ ਕਿਹੜੇ ਪਾਸੇ ਘੁਮਾ ਦੇਣ, ਇਹ ਵੀ ਪਤਾ ਨਹੀਂ ਕੋਈ ਦਾ। ਬੇਸ਼ੱਕ ਦੱਸਿਆ ਜਾ ਰਿਹਾ ਕਿ ਪਰਚਾ ਦਰਜ ਕਰ ਲਿਆ ਕਤਲ ਦਾ ਵੀਹ ਜਣਿਆਂ ਉੱਤੇ, ਪਰ ਹੁਣ ਤੁਹਾਨੂੰ ਲੱਗਦਾ ਕਿ ਕਿ ਇਹ ਕੋਈ ਹੱਲ ਹੈਗਾ ਇਸ ਗੱਲ ਦਾ? ਜਾਣੀ ਕਿ ਹੁਣ ਇਹਦਾ ਸਿੱਧਾ ਸਿੱਧਾ ਹਿਸਾਬ ਇਹ ਆ ਕਿ ਪੰਜਾਬ ਦੇ ਅੰਦਰ ਗੁੰਡਾਗਰਦੀ ਤਾਂ ਪਹਿਲੇ ਹੀ ਜ਼ਿਆਦਾ ਵਧੀ ਹੋਈ ਸੀ ਤੇ ਨੰਗਾ ਨਾਚ ਤਾਂ ਪਹਿਲੇ ਹੀ ਜ਼ਿਆਦਾ ਸੀ, ਹੁਣ ਹੋਰ ਲੋਕਾਂ ਦੇ ਹੌਸਲੇ ਵੱਧ ਜਾਣਗੇ, ਕਿਉਂਕਿ ਜਦੋਂ ਪੁਲਿਸ ਵਾਲੇ ਸੇਫ ਨਹੀਂ ਇੱਥੇ, ਆਮ ਬੰਦਾ ਕਿੱਥੋਂ ਸੇਫ ਹੋਊਗਾ? ਤੇ ਤੁਸੀਂ ਆਪਣੀ ਰਾਏ ਜ਼ਰੂਰ ਦੱਸਣਾ, ਆਪਣੀ ਰਾਏ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਇਹ ਜਿਹੜਾ ਵਾਪਰਿਆ ਜਿਹੜਾ ਘਟਨਾ ਉਹ ਤਾਂ ਮੰਦਭਾਗੀ ਹੈਗੀ ਹੈਗੀ ਆ, ਪਰ ਜਿਹੜਾ ਕਿ ਸਰਪੰਚ ਦੀ ਐਡੀ ਵੱਡੀ ਤਾਕਤ ਆ, ਉਹਦੇ ਪਿੱਛੇ ਕਿਹਦਾ ਹੱਥ ਹੋ ਸਕਦਾ, ਇਹ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।